ਇੱਥੇ ਨੇਚਰ ਨਾਲ ਬਹੁਤ ਸੋਹਣਾ ਕਨੈਕਸ਼ਨ ਬਣਦਾ, ਕਿਉਂਕਿ ਇੱਥੇ ਨਾ ਬਰਡ ਲਾਈਫ ਜਿਹੜੀ ਨੇਚਰਲ ਹੁੰਦੀ ਆ, ਉਹ ਬਹੁਤ ਆ। ਸਾਹਮਣੇ ਜਿਵੇਂ ਟੋਰਿਕੋ Shopping Mall ਆ, ਇੱਥੋਂ ਰੋਡ ਤੋਂ ਉਤਰਦੇ ਹੀ ਨਾ ਨਾਲੇ ਪਾਰਕਿੰਗ ਆ ਇੱਥੇ ਨੀਚੇ ਕੱਚੀ ਉਹ, ਜਿੱਥੇ ਆਪਾਂ ਗੱਡੀਆਂ ਲਾਈਆਂ ਨੇ। ਇਹ ਆਪਣੇ ਦੋਨੇ ਪਾਸੇ ਪਾਣੀ ਆ, ਪਰ ਇੱਧਰ ਜਿਹੜਾ ਪਾਣੀ ਆ ਉਹ ਖੜਾ ਵਾ ਤੇ ਆਹ ਸੈਂਟਰ 'ਚ ਵਾਕ ਆ। ਇੱਧਰ ਜਿਹੜਾ ਪਾਣੀ ਆ ਫਲੋ ਕਰ ਰਿਹਾ, ਜਿੱਧਰ ਨੂੰ ਫਲੋ ਕਰ ਰਿਹਾ ਆਪਾਂ ਇਹਦੇ ਨਾਲ ਨਾਲ ਜਾਣਾ। ਅੱਗੇ ਰੋਡ ਆ, ਰੋਡ ਦੇ ਨੀਚੇ ਦੀ ਜਿਵੇਂ ਟਨਲ ਜੀ ਬਣੀ ਹੋਈ ਆ, ਉਧਰ ਦੀ ਨਿਕਲ ਜਾਣਾ ਆਪਾਂ।
Ding, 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 ding. No, I don't think so.
It's lovely walk ਜੀ, ਮਤਲਬ ਕੋਈ ਵੀ ਆ ਸਕਦਾ, ਸਿਆਣਾ ਨਿਆਣਾ।
ਹੂੰ ਕੋਈ ਵੀ।
ਉਹ ਜਿਵੇਂ ਰਸਤਾ ਵੀ ਚੌੜਾ ਆ ਨਾ ਐਵੇਂ।
ਹਾਈਲੀ ਰਿਕਮੈਂਡਡ ਵਾਕ ਆ ਜੀ ਇਹ ਵੀ ਟਰੰਗੇ ਦੇ ਵਿੱਚ। ਇੱਕ ਹੋਰ ਬਹੁਤ ਸੋਹਣੀਆਂ ਪਿਆਰੀਆਂ ਪਿਆਰੀਆਂ ਵਾਕਸ ਨੇ, ਬਟ ਇਹਦਾ ਆਪਣਾ ਨਜ਼ਾਰਾ, ਨਾਲ ਦੀ ਨਾਲ ਪਾਣੀ ਵਗ ਰਿਹਾ ਹੈ। Listen, listen.
We can keep the dog.
Listen, bird life.
Let's keep the dog.
ਇਸ ਜਗ੍ਹਾ ਤੇ ਬਰਡ ਲਾਈਫ ਬਹੁਤ ਆ, ਸਾਨੂੰ ਬਹੁਤ ਪੰਛੀਆਂ ਦੀਆਂ ਆਵਾਜ਼ਾਂ ਸੁਣ ਰਹੀਆਂ।
Let's keep.
I don't ਇਹ ਕਿਸੇ ਦਾ।
ਮੇਰੇ ਦੇਖੀ ਜਾਂਦਾ ਸੀ ਮੈਂ ਮੇਰੇ because I was
ਕਿਵੇਂ ਹੋ ਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਵਧੀਆ ਵਧੀਆ, ਚੜ੍ਹਦੀ ਕਲਾ।
ਐਨ ਪੂਰੀ। ਸਵੇਰੇ ਸਵੇਰੇ ਅੱਜ ਕਿੰਨੇ ਦਿਨਾਂ ਦਾ ਦਿਲ ਕਰ ਰਿਹਾ ਸੀ ਮੈਨੂੰ ਸੈਰ ਕਰਨ ਦਾ ਇੱਧਰਲੇ ਪਾਸੇ ਨਾ। ਮੈਂ ਕਈ ਵਾਰ ਇਸ ਰੋਡ ਤੋਂ ਲੰਘਿਆ ਤੇ ਨੀਚੇ ਦੀ ਨਾ ਲੋਕ ਜਾਂਦੇ ਹੁੰਦੇ ਸੀਗੇ ਵਾਕ ਕਰਨੇ ਜਾਂ ਸਾਈਕਲਿੰਗ ਕਰਨ ਜ਼ਿਆਦਾਤਰ।
ਅੱਛਾ। ਹੂੰ ਹੂੰ
ਤਾਂ ਮੇਰਾ ਦਿਲ ਸੀ, ਮੈਂ ਚੱਲ ਅੱਜ ਦਿਨ ਵਧੀਆ ਵਾ, ਆਪਣੀ ਛੁੱਟੀ ਵੀ ਆ, ਤੇ ਚੱਲਦੇ ਆ ਅੱਜ ਉੱਧਰ ਵਾਕ ਕਰਕੇ ਆਉਨੇ ਆ।
ਹੂੰ ਵੈਸੇ ਹੀ ਜਦ ਤੁਸੀਂ ਫੁੱਲ ਟਾਈਮ ਜੌਬ ਕਰੋ ਨਾ, ਤੇ ਫੇਰ ਬੰਦੇ ਨੂੰ ਹੁੰਦਾ ਵੀ ਜੌਬ ਤੋਂ ਬਾਅਦ ਹੁਣ ਥੋੜੀ ਜਿਹੀ ਬ੍ਰੇਕ ਜੀ ਮਿਲੇ ਆ ਨਾ, ਵੀ ਏਦਾਂ ਦਾ ਕੁਝ ਕੀਤਾ ਜਾਵੇ।
ਹਾਂ, ਬਿਲਕੁਲ ਬਿਲਕੁਲ, ਨੇਚਰ 'ਚ ਜਾਣ ਨੂੰ ਦਿਲ ਕਰਦਾ ਹੁੰਦਾ ਮੇਰਾ ਤਾਂ ਨਾ।
ਹਾਂ, ਕਿਉਂਕਿ ਸਾਰਾ ਦਿਨ ਤੁਸੀਂ ਪਬਲਿਕ 'ਚ ਰਹਿੰਦੇ ਹੋ ਨਾ, ਤੇ ਉਹਦੇ ਕਰਕੇ ਵੀ ਇੱਕ ਤਾਂ ਅਸੀਂ ਆਹ ਰੂਟ ਤੋਂ ਲੰਘੇ ਬਹੁਤ ਵਾਰ ਹੋਵੋਗੇ, ਤੁਹਾਡਾ ਤਾਂ ਵੀ ਜੀ ਕਰਿਆ ਆਇਆ ਹੋਣਾ।
ਹੂੰ ਹਾਂ,
ਲੀਨਾ ਵੀ ਤਿਆਰੀ ਖਿੱਚ ਕੇ ਆਈ ਆ ਨਾਲ ਪੂਰੀ ਹੈ ਲੀਨਾ?
Yes.
ਲੀਨਾ ਸਾਡਾ ਰੈਡੀ। ਲੀਨਾ ਕੋ ਗੱਲਾਂ ਬਹੁਤ ਨੇ।
I'm
ਲੀਨਾ ਕਹਿੰਦੀ ਪੈਟ ਹਾਊਸ ਲੈਣਾ ਹੈ, ਸਿਰਫ ਉਹ ਚ ਪੈਟਸ ਹੀ ਰਹਿਣਗੇ ਫਿਰ।
ਜਿਵੇਂ ਮੇਰੇ ਗਿਨੀ ਪਿਗਸ ਸੀਗੇ ਨਾ, ਤੇ ਮੈਂ ਰੌਕੀ ਤੇ ਕਾਪਰ ਨੂੰ ਅਹ, ਉਹ ਜੋ ਫਾਈਟ ਕਰਦੇ ਸੀ ਤੇ ਮੈਂ ਉਹਨਾਂ ਦੇ ਕੋਲ ਜਾਂਦਾ ਸੀ, ਮੈਂ ਕਹਿੰਦਾ ਸੀ, "No, Rocky and Copper, don't fight." ਤੇ ਫਿਰ ਮੈਂ ਬਹੁਤ ਗੁੱਸੇ ਹੁੰਦਾ ਸੀ ਉਹਨਾਂ ਤੇ। ਉਹ ਮੇਰੇ ਲੁੱਕ ਕਰੀ ਜਾਂਦੇ ਵੀ ਹਾਂ, ਕੀ ਹੋ ਗਿਆ?
ਹਾਂ, ਤੇ ਫਿਰ ਹੁਣ ਲੀਨਾ ਨੇ ਡਿਸਾਈਡ ਕੀਤਾ ਵੀ ਇਹ ਵੱਡੀ ਜੋ ਹੋਊਗੀ ਨਾ, ਜੌਬ ਲੈ ਲਈ, ਉਸ ਤੋਂ ਬਾਅਦ ਫਿਰ ਆਪਣਾ ਇੱਕ ਇਹ ਹਾਊਸ ਲੈ ਲੂਗੀ ਪੈਟਸ ਦੇ ਲਈ ਬਸ, ਜੀ ਜੋ ਇਹਦਾ ਜੀ ਕਰਦਾ, ਡੌਗੀ, ਕਿੱਟੀ, cats, ਪਤਾ ਨਹੀਂ ਕੀ ਕੀ animals ਚਾਹੁੰਦੀ ਹੈ, ਉਦੋਂ ਫਿਰ ਤੂੰ ਰੱਖ ਲਈ।
Yeah, ਮੈਂ just I'm like ਮੈਂ just ਬੇਬੀ ਕੈਟ ਤੇ ਡੌਗੀ, ਤੇ ਫਿਰ um, ਮੈਂ ਡੌਗੀ ਤੇ ਕੈਟ ਨੂੰ ਟ੍ਰੇਨ ਕਰ ਦੇਣਾ ਵੀ ਫਾਈਟ ਨਾ ਕਰਿਓ।
ਓਕੇ, ਹਾਂ ਠੀਕ ਆ।
Like
ਆਪਾਂ ਪਹੁੰਚ ਚੱਲੇ ਆ ਜੀ, ਲੱਗਦਾ ਨੇੜੇ ਹੀ ਆ ਨਾ।
ਆ ਗਏ ਬਸ ਟੋਰੀਕੋ ਦੇ ਵਿੱਚ ਆ, ਬੜੀ ਸੋਹਣੀ ਵਾਕ ਹੈ ਤੇ ਪਹੁੰਚ ਗਏ।
ਹੂੰ ਇੱਥੇ ਵੀ ਸਾਰੀ ਆ ਹੁਣ ਕੰਸਟਰਕਸ਼ਨ ਚੱਲ ਰਹੀ ਹੈ। ਟੋਰੀਕੋ ਸਾਡੇ Shopping Mall ਐਕਸਟੈਂਡ ਕਰਨ ਲੱਗਿਆ, ਰੋਡਸ ਇੱਥੇ ਬਣ ਰਹੀਆਂ ਨੇ ਚੰਗੇ ਤਰੀਕੇ ਨਾਲ।
ਹੂੰ
ਪਹਿਲਾਂ ਰਾਉਂਡ ਅਬਾਊਟ ਸਹੀ ਤਰੀਕੇ ਨਾਲ ਬਣਿਆ ਨਹੀਂ ਸੀ ਹੋਇਆ। ਤੇ ਵਾਕ ਆ ਜੀ ਖੱਬੇ ਹੱਥ ਆਪਣੇ ਇੱਧਰ।
ਹਾਂ, ਪਾਣੀ ਦੇ ਨਾਲ ਨਾਲ ਬੜੀ ਸੋਹਣੀ ਆ ਨੇਚਰ ਦੇ ਵਿੱਚ।
ਅੱਛਾ ਠੀਕ ਹੈ,
ਆ ਇੱਥੇ ਹੀ ਥੱਲੇ ਉਤਰ ਜਾਣਾ ਆਪਾਂ, ਪਾਰਕਿੰਗ ਲਾ ਜਾਣੀ ਆ।
ਓਕੇ। ਹਾਂ, ਪਾਰਕਿੰਗ ਬਣੀ ਹੋਈ ਹੈ ਨਾ। ਮੈਂ ਇੱਧਰ ਕਦੇ ਆਈ, ਮਤਲਬ ਇੱਧਰ ਮੈਂ ਆਈ ਦੇਖਿਆ ਨਹੀਂ ਕਦੇ ਵੀ ਇੱਥੇ ਪਾਰਕਿੰਗ ਵਗੈਰਾ ਵੀ ਹੈਗੀ ਆ।
ਨਾ ਪੈਣਾ ਤੂੰ ਕਿੱਥੋਂ ਹੈ?
ਯਾ ਆ ਇੱਥੇ ਉੱਤਰ ਜਾਣੀ, ਇੱਥੇ ਸਾਰੀ ਲੱਗਦੀ ਹੈ ਸਭ ਨੇ। ਨਾਈਸ, ਸਾਹਮਣੇ ਘਰਾਂ ਦਾ ਵੀ ਵਧੀਆ ਨਾ, ਪਿੱਛੇ ਯਾਰਡ ਏਰੀਆ ਕਿੰਨਾ।
ਹੂੰ ਓਕੇ, ਪਹੁੰਚ ਗਏ ਜੀ ਆਪਾਂ ਇੱਥੇ ਤੇ ਵਾਕ ਹੈ ਬੜੀ ਪਿਆਰੀ, ਸਾਈਕਲਿੰਗ ਵਾਸਤੇ ਬਹੁਤ ਵਧੀਆ ਚੀਜ਼ ਹੈ। ਇੱਥੇ ਸਾਈਕਲਿਸਟ ਕਾਫੀ ਲੰਘਦੇ ਆ। ਪਰ ਜਿੱਥੇ ਪਹੁੰਚੇ ਨਾ, ਦੇਖੋ ਇੱਥੇ ਨਾਲ ਭੇਡਾਂ ਭੂਡਾਂ ਨੇ ਇੱਧਰ ਛੱਡੀਆਂ, ਕਿਉਂਕਿ ਫਾਰਮਿੰਗ ਏਰੀਆ ਜ਼ਿਆਦਾ ਵਾ ਇੱਧਰਲੀ ਸਾਈਡ ਤੇ। ਸੋ ਕਾਫੀ ਦੇਰ ਦਾ ਮਨ ਸੀਗਾ ਮੇਰਾ, ਮੈਂ ਕਿਹਾ ਇੱਧਰ ਨੀਚੇ ਨੀਚੇ ਚੱਲਾਂਗੇ ਤੇ ਨਾਲ ਨਾਲ ਨਾ ਇਹ ਏਰੀਆ ਕਹਿ ਕਹਿ ਲਓ ਵੀ ਘੱਟ ਐਕਸਪਲੋਰ ਕੀਤਾ ਆਪਾਂ, ਸੋ ਅੱਜ ਆਪਾਂ ਉਹ ਕਰਦੇ ਹਾਂ। ਅੱਛਾ, ਸਾਹਮਣੇ ਜਿਵੇਂ ਟੋਰੀਕੋ Shopping Mall ਆ, ਇੱਥੋਂ ਰੋਡ ਤੋਂ ਉਤਰਦੇ ਹੀ ਨਾ ਨਾਲੇ ਪਾਰਕਿੰਗ ਆ ਇੱਥੇ ਨੀਚੇ ਕੱਚੀ ਉਹ, ਜਿੱਥੇ ਆਪਾਂ ਗੱਡੀਆਂ ਲਾਈਆਂ ਨੇ। ਜੇ ਕਿਸੇ ਨੂੰ ਪਤਾ ਹੋਵੇ ਦੱਸਿਓ ਜਰੂਰ ਵੀ ਇਹ ਸੋਲਰ ਪੈਨਲ ਲਾਏ ਨੇ ਇਹਨੇ Shopping Mall ਦੇ ਜਿਹੜੀ ਬਾਹਰਲੀ ਸਾਈਡ ਆ, ਜਿੱਧਰ ਮਤਲਬ ਜ਼ਿਆਦਾ ਸਨ ਪੈਂਦਾ।
ਮੈਨੂੰ ਮੈਨੂੰ ਲੱਗਦਾ ਜਿਵੇਂ ਨਾ ਸਟੀਲ ਉਹ ਨਹੀਂ, ਸਟੀਲ ਜਿਹੇ ਦੀਆਂ ਵੀ ਕਲਰਡ ਪਲੇਟਾਂ ਜੀਆਂ ਲਾਈਆਂ ਲੱਗਦੀਆਂ ਵੀ।
ਸਕਰੀਨਸ ਵੀ ਹੋ ਸਕਦੀਆਂ।
ਸਕਰੀਨਸ ਵੀ, ਉਸ ਸਕਰੀਨ ਹੋ ਵੀ ਸਕਦੀ ਵਿੱਚ ਤਾਰਾਂ ਪਾਈਆਂ ਵੀ ਲੱਗਦੀਆਂ ਨੇ।
ਸੋ ਇੱਕ ਬੜੀ ਸੋਹਣੀ ਚੀਜ਼ ਆਈ, ਆਪਣੇ ਦੋਨੇ ਪਾਸੇ ਪਾਣੀ ਆ, ਪਰ ਇੱਧਰ ਜਿਹੜਾ ਪਾਣੀ ਆ ਉਹ ਖੜਾ ਵਾ ਤੇ ਆਹ ਸੈਂਟਰ 'ਚ ਵਾਕ ਆ। ਇੱਧਰ ਜਿਹੜਾ ਪਾਣੀ ਆ ਫਲੋ ਕਰ ਰਿਹਾ, ਜਿੱਧਰ ਨੂੰ ਫਲੋ ਕਰ ਰਿਹਾ ਆਪਾਂ ਇਹਦੇ ਨਾਲ ਨਾਲ ਜਾਣਾ। ਅੱਗੇ ਰੋਡ ਆ, ਰੋਡ ਦੇ ਨੀਚੇ ਦੀ ਜਿਵੇਂ ਟਨਲ ਜੀ ਬਣੀ ਹੋਈ ਆ, ਉਧਰ ਦੀ ਨਿਕਲ ਜਾਣਾ ਆਪਾਂ। Ahead slow down, use your bell.
Blind corner ahead, slow down, use your bell. ਇਹ ਜੋ ਕਈ ਵਾਰ ਫਾਸਟ ਸਾਈਕਲ ਆਉਂਦਾ ਉਦੋਂ ਦਿਖਦਾ ਨਹੀਂ, ਇੱਕਦਮ ਹੀ ਆਦੇ ਉੱਥੇ ਹੈਗਾ, ਫਿਰ ਦਿਖਦਾ ਨਹੀਂ ਹੈ।
ਨੀਨਾ ਦੀ ਬੈਲ ਕਿੱਥੇ ਆ?
I don't have a bell.
ਟਿੰਗ ਟਿੰਗ ਕਰਦੀ ਆ, ਉਹਦੇ ਸ਼ੀਸ਼ਾ ਵੀ ਲੱਗਿਆ ਪੁੱਤ ਦੇਖਣ ਨੂੰ। ਚੱਲ ਧਿਆਨ ਨਾਲ, ਸ਼ੀਸ਼ਾ ਫਿਰ ਮੁੜ ਗਿਆ।
Oh wow, look at river.
I thought I thought the cars will go under here. Ding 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 ding
ਨਾ, ਇੱਥੇ ਵੀ ਗਲਾਸ ਠੀਕ ਹੀ ਹੋਈ ਆ ਗਿਆ।
ding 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 ding
ਚੱਲ ਚੱਲ ਹੋ ਗਿਆ।
ding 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 ding.
Leena, ਲੈ ਤੇਰੇ ਲਈ ਫਲਾਵਰ, ਮਾਈ ਲਵ, ਤੇਰੀ ਡਰੈਸ ਨਾਲ ਮੈਚ ਕਰਦਾ। Special one for you. ਬਹੁਤ ਗੁੱਡ।
ਉੱਥੇ ਦੱਸ ਜਵਾਕਾਂ ਨੇ ਚੜ੍ਹ ਕੇ ਗ੍ਰੈਫਿਟੀ ਕੀਤੀ ਹੋਈ ਹੈ।
ਹਾਂ, ਦੇਖ ਲਓ ਇੱਥੇ
ਕਮਾਲ ਆ।
Another bus.
ਡੈਡਾ ਬਸ
ਆ ਨਜ਼ਾਰਾ ਬਾਜੀ,
ਉਹ ਦੇਖਦਾ ਵੀ ਇਹ ਬਾਏ ਕਿਉਂ ਕਰ ਰਹੀ ਆ ਨਾ।
ਉਹ ਕੌਣ ਕੌਣ
ਜਿਹੜਾ ਪੁਲ ਦੇ ਉੱਤੇ ਹੀ
ਸਾਡਾ ਬੱਸ ਦੇਖ ਕੇ ਖੁਸ਼ੀ ਹੋਈ ਆ।
ਉਹ ਕੌਣ ਸੀਗਾ?
ਲੰਘਦਾ ਨਾ, ਜਿਹੜਾ ਪੁਲ ਦੇ ਉੱਤੇ ਹੀ ਲੰਘਦਾ ਉਹਨੂੰ ਬਾਏ ਬਾਏ ਕਰਨ ਲੱਗੇ ਹੋਏ ਆ ਜਾਣ ਕੇ ਜਵਾਕ।
ਉਹ ਕੌਣ ਸੀਗਾ?
ਪਤਾ ਨਹੀਂ ਪੁੱਤ,
I don't know, ਆਪਾਂ ਤਾਂ ਬੱਸ ਨੂੰ ਦੇਖ ਕੇ ਕਰ ਦਈਦੀ ਆ।
ਉਦਾਂ ਹੀ ਰੈਂਡਮਲੀ ਕਿਸੇ ਨੂੰ ਬਾਏ ਬਾਏ ਕਰਤੀ।
ਹੋਰ ਕੀ।
ਪਰ ਆਹ ਬਹੁਤ ਵਧੀਆ ਚੀਜ਼ ਆ, ਨਾਲ ਦੀ ਨਾਲ ਪਾਣੀ ਦਾ ਫਲੋ ਆ, ਨਾਲ ਵਾਕ ਬਣੀ ਹੋਈ ਆ।
ਬੱਚੇ ਬਾਹਰ ਆ ਕੇ ਵੈਸੇ ਕਿੰਨਾ ਖੁਸ਼ ਰਹਿੰਦੇ ਆ ਨਾ ਜੀ, ਆਊਟਡੋਰ ਵਧੀਆ।
ਵਧੀਆ। ਅਰਮਾਨ ਮੰਮੀ ਡੈਡੀ ਸਵੇਰੇ ਵਾਕ ਕਰਿਆ ਸੀ, ਉਹਨਾਂ ਨੂੰ ਕਿਹਾ ਸੀ, ਕਹਿੰਦੇ ਅੱਜ ਤੁਸੀਂ ਜਾਇਆ ਹੋ, ਤੇ ਅਰਮਾਨ ਸਿੰਘ ਸੁੱਤਾ ਪਿਆ ਸੀ ਹਾਲੇ, ਫਿਰ ਅਸੀਂ ਨਿਕਲਿਆ।
ਅਰਮਾਨ ਦਾ ਛੁੱਟੀ ਵਾਲੇ ਦਿਨ ਨੀਂਦ ਕੱਢਦਾ ਹੁੰਦਾ ਅੱਧੇ ਦਿਨ ਤੱਕ, ਉਹਨੇ ਬਾਰਾਂ ਇੱਕ
ਮਮਾ,
ਹਾਂ,
ਵਜੇ ਉੱਠਣਾ ਹੁੰਦਾ ਕਿਉਂਕਿ ਉਹ ਡਿਊਰਿੰਗ ਵੀਕ ਬਹੁਤ ਜ਼ਿਆਦਾ ਬਿਜ਼ੀ ਰਹਿੰਦਾ ਨਾ ਸਪੋਰਟਸ ਦੇ ਵਿੱਚ।
ਜਿਹੜਾ ਜਿਹੜਾ ਮਮਾ ਜਿਹੜਾ ਮਮਾ।
ਕਿੱਡੀ ਵਧੀਆ ਗੱਲ ਆ, ਰਸਤਾ ਪੱਕਾ ਬਣਾਇਆ ਹੋਇਆ ਉਰੇ ਵੀ ਸਾਈਕਲਿਸਟ ਵਾਸਤੇ ਵੀ, ਉਦਾਂ ਵਾਕ ਕਰਨ ਵਾਸਤੇ। ਗੱਡੀ ਗੁੱਡੀ ਨਹੀਂ ਕੋਈ ਆਉਂਦੀ ਇੱਧਰ, ਬਸ ਮਤਲਬ ਆਹੀ ਕੰਮਾਂ ਵਾਸਤੇ ਆ, ਰੀਕ੍ਰੀਏਸ਼ਨ ਵਾਸਤੇ ਆ।
ਵਧੀਆ ਨਹੀਂ ਨਾ, ਰਿਵਰ ਐਨ ਕਲੀਨ ਵਾਟਰ ਪਿਆ ਆ।
No, I don't think so.
It's Lovely walk ਜੀ, ਹਨਾ? ਕੋਈ ਵੀ ਆ ਸਕਦਾ, ਸਿਆਣਾ ਨਿਆਣਾ।
ਹੂੰ, ਕੋਈ ਵੀ।
ਉਹ ਜਿਵੇਂ ਰਸਤਾ ਵੀ ਚੌੜਾ ਆ ਨਾ, ਜਿਵੇਂ ਸਾਈਕਲ ਲਗਾ
What is that?
ਹੂੰ,
ਕੇ ਬਾਈਕ ਵੇਲੇ ਆ ਸਕਦੇ ਆ ਇਵਨ।
What is that?
ਲੈ, ਸਰੋਂ ਦਾ ਸਾਗ ਲੱਭ ਗਿਆ।
ਸਰੋਂ ਦਾ ਸਾਗ ਲੱਭ ਗਿਆ।
ਹਾਂ, ਉਹਦਾ ਇੱਕ ਬੂਟਾ ਉੱਗਿਆ ਹੋਇਆ ਉਰੇ।
I don't know.
ਮੈਂ ਕਿਹਾ ਇੱਥੇ ਕਿੱਥੇ ਸਾਗ ਦਾ ਬੀਜ ਆਇਆ, ਦੇਖੋ ਸਾਗ ਉੱਗਿਆ ਹੋਇਆ।
ਸਰੋਂ
ਹਾਂ, ਮੈਂ ਇਹਦਾ ਇੱਕ ਬੀਜਾ ਖਾ ਕੇ ਵੀ ਦੇਖਿਆ।
ਤੂੰ ਪੰਗੇ ਲੈਂਦੀ ਰਿਹਾ ਕਰ।
ਮੈਂ ਕਿਹਾ ਜੇ ਸਪਰੇਅ ਕੀਤੀ ਹੋਈ ਨਾਲ ਹੀ ਇੱਥੇ ਹੋ ਜਾਣਾ ਕੰਮ।
ਲੱਗਦੀ ਹੈ ਸਰੋਂ।
Let's see where does it go.
ਇਹ ਪਾਣੀ ਆ ਰਿਹਾ ਇਧਰੋਂ ਹਨਾ ਥੱਲੇ ਦੀ।
ਚਲੋ ਅੱਗੇ ਚੱਲੀਏ। ਆ ਗਿਆ, ਆ ਗਿਆ, ਲੀਨਾ ਦਾ ਆ ਗਿਆ। Can not catch.
ਬਾਕੀ ਜਿਵੇਂ ਆਪਾਂ ਦੱਸਿਆ, ਫਾਰਮਿੰਗ ਲੈਂਡ, ਆਲੇ ਦੁਆਲੇ ਫਾਰਮ ਵੀ ਨੇ, ਮੈਨੂੰ ਲੱਗਦਾ ਪ੍ਰਾਈਵੇਟ ਫਾਰਮ ਹੋਣੇ ਆ, ਪਰ ਵਿਚਲੀ ਪਬਲਿਕ ਵਾਸਤੇ ਜਗ੍ਹਾ ਬਣਾਈ ਆ। ਟਰੈਕਟਰ ਵਗੈਰਾ ਖੜੇ ਨੇ ਇਹਨਾਂ ਦੇ, ਮਾੜੇ ਮੋਟੇ ਔਜ਼ਾਰ ਪਏ ਨੇ। ਤੇ ਇੱਧਰ ਕੁਝ ਲੋਕ ਇਦਾਂ ਸੜਕਾਂ ਦੇ ਵਿੱਚ ਹੀ ਬਹਿ ਜਾਂਦੇ ਆ। ਸਾਈਕਲ ਆ ਰਿਹਾ ਉਧਰੋਂ।
ਕੋਈ ਨਹੀਂ, ਬਹੁਤ ਵੱਡੀ ਸੜਕ ਆ, ਲੰਘ ਜਾਣਾ ਉਹਨੇ। ਆਊਟਡੋਰ 'ਚ ਸਭ ਕੁਝ ਐਕਸੈਪਟ ਕਰਨਾ ਪੈਂਦਾ। ਕਿੱਧਰ ਦੀ ਜਾਣਾ?
ਸਿੱਧੇ ਹੀ ਥੱਲੇ ਲੈਫਟ।
What's this?
ਉੱਤੇ ਰੋਡ ਯੂਜ਼ ਕਰਨ ਦੇ ਰੂਲਸ ਨੇ We always stay on the left.
Okay. Okay.
ਅੱਛਾ, ਸਾਈਨ ਵੀ ਲੱਗੇ ਹੋਏ ਨੇ ਜਗ੍ਹਾ ਜਗ੍ਹਾ ਤੇ। ਜਿਵੇਂ ਤੁਸੀਂ ਆ ਬ੍ਰਿਜ ਦੇ ਉੱਤੇ ਦੀ ਜਾਂਦੇ ਹੋ, ਵੈਸੇ ਤਾਂ ਆਪਾਂ ਸਿੱਧੇ ਹੀ ਜਾਣਾ। ਤਾਂ ਦੇਖੋ ਇੱਧਰ ਨੂੰ Lakes, ਜਿੱਧਰੋਂ ਆਏ ਆ ਆਪਾਂ, Wahi road city, ਇੱਧਰ ਦੀ ਆ ਕੇ ਸਿਟੀ ਆ।
No. Why is it crossed out and no?
ਦੇਖ ਮਨੀ, ਫਾਕਨਰ ਸਟਰੀਟ ਤੇ ਵਾਈਲੀ ਸਟਰੀਟ, ਵਿਲੀ ਸਟਰੀਟ ਜੋ ਵੀ ਆ।
ਵਾਹੀ ਰੋਡ ਤੇ ਚੜ੍ਹਨਾ ਜਾਣਾ। ਸਟਰੀਟ ਨੇਮਸ ਵੀ ਦੱਸਿਆ ਨਾ ਕਿਹੜਾ ਵੇ ਕਿੱਧਰ ਨੂੰ ਜਾਣਾ।
ਹਾਂ, ਵੀ ਕਿਹੜਾ ਵੇ ਕਿੱਧਰ ਨੂੰ ਜਾਂਦਾ।
Mama? No motor, yes motor. Why does it say yes motor and then no crossed out?
ਉਹ ਬੱਚੇ, ਉਹ ਤੇਰੇ ਵਰਗੇ ਬੱਚੇ ਨੇ ਸ਼ਰਾਰਤ ਕੀਤੀ ਹੋਈ ਹੈ, ਪੇਂਟ ਹੱਥ ਲੱਗ ਗਿਆ ਉਹਨਾਂ ਦੇ, ਉਹਨਾਂ ਨੇ ਆ ਕੇ ਬਸ ਇੱਥੇ ਯੂਜ਼ ਕਰ ਲਿਆ।
ਨਾ ਆਪਾਂ ਉੱਤੇ ਦੀ ਜਾ ਕੇ ਦੂਜੇ ਪਾਸੇ ਜਾਣਾ ਤਾਂ ਮੈਂ ਚੱਲਿਆ ਫਿਰ।
ਓਕੇ, ਚਲੋ ਚਲੋ, ਚੱਲ ਟਿੱਡੀਏ ਭੱਜ। ਇਹਨੇ ਤੁਹਾਨੂੰ ਬੀਟ ਕਰ ਦੇਣਾ, ਉਹ ਤੋਂ ਪਹਿਲਾਂ ਚਲੀ ਜਾਣਾ, ਦੇਖਿਓ।
ਨਾ, you know how to swim?
She is a fast fast runner ਆ, ਦੇਖਿਓ ਤੁਸੀਂ। ਓਏ ਹੋਏ ਓਏ ਹੋਏ ਓਏ ਹੋਏ, ਸਪੀਡ। ਅਸੀਂ ਆ ਦੂਸਰੇ ਵੇ ਤੋਂ ਜਾਵਾਂਗੇ। ਪਹਿਲਾਂ ਅਸੀਂ ਸੋਚਿਆ ਸੀ ਇੱਧਰੋਂ ਹੀ, ਜਿੱਧਰ ਖੜੇ ਸੀ ਮੈਂ, ਪਰ ਸਾਨੂੰ ਲੱਗਿਆ ਵੀ ਇੱਧਰ ਉੱਧਰ ਹੁਣ ਐਕਸਪਲੋਰ ਕਰਕੇ ਆਈਏ ਆਹ ਸਾਈਡ।
ਨਾ ਇੱਥੇ ਲਿਖਿਆ ਹੋਇਆ ਸੀ ਨੋ ਮੋਟਰ ਬਾਈਕ, ਕਿਸੇ ਨੇ ਕ੍ਰਾਸ ਕਰਕੇ ਕਰਤਾ।
Yes.
<laughs> ਯੈਸ ਮੋਟਰ ਬਾਈਕਸ ਆ, ਸਹੀ ਗੱਲ ਆ।
ਸ਼ਰਾਰਤੀ ਲੋਕ।
No, somebody was using a mo- So, oh, ਕਹਿੰਦਾ no motorbikes. So somebody might be using a motor.
ਹੂੰ
They um they uh, somebody must be using a motor and they saw the sign and said uh, no motorbikes, and they had painted with the chalk or something, and then they crossed uh, no more no, and then they uh, put a yes.
ਅੱਛਾ, ਹੂੰ, ਠੀਕ ਆ। ਤੇਰੀ ਹੋ ਗਈ ਸਟੋਰੀ ਫਿਨਿਸ਼?
Never.
<laughs> ਬੜੀਆਂ ਲੰਬੀਆਂ ਲੰਬੀਆਂ ਸਟੋਰੀਜ਼ ਹੁੰਦੀਆਂ। ਆ ਜਾਓ ਮੈਡਮ, ਆ ਜਾਓ।
I found some sand.
Okay.
ਰਾਤ ਦਾ ਮੀਂਹ ਆ, ਹਾਲੇ ਵੀ ਓਸ ਜੀ ਹੈਗੀ ਆ ਬੂਟਿਆਂ ਤੇ।
ਹਾਈਲੀ ਰਿਕਮੈਂਡਡ ਵਾਕ ਆ ਜੀ ਇਹ ਵੀ ਟਰੰਗੇ ਦੇ ਵਿੱਚ। ਇੱਕ ਹੋਰ ਬਹੁਤ ਸੋਹਣੀਆਂ ਪਿਆਰੀਆਂ ਪਿਆਰੀਆਂ ਵਾਕਸ ਨੇ, ਬਟ ਇਹਦਾ ਆਪਣਾ ਨਜ਼ਾਰਾ, ਨਾਲ ਦੀ ਨਾਲ ਪਾਣੀ ਵਗ ਰਿਹਾ ਇਦਾਂ, ਤੇ ਪਰਿਵਾਰ ਦੇ ਨਾਲ ਤੁਸੀਂ ਬੜੀ ਸੋਹਣੀ ਵਾਕ ਕਰ ਸਕਦੇ ਹੋ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਵੀਲ ਚੇਅਰਸ, ਪ੍ਰੈਮ ਸਭ ਕੁਝ ਆ ਸਕਦੀਆਂ ਇੱਥੇ, ਕਿਉਂਕਿ ਰਸਤਾ ਆਪਾਂ ਦੇਖ ਰਹੇ ਹਾਂ ਬੜਾ ਸੋਹਣਾ ਵਾ। ਬਾਕੀ ਜਗ੍ਹਾ ਜਗ੍ਹਾ ਤੇ ਸਾਈਨ ਲੱਗੇ ਹੋਏ ਨੇ, ਤੁਸੀਂ ਜਿਹੜੇ ਪਾਸੇ ਜਾਣਾ ਉਧਰ ਚਲ ਜਾਓ। ਸ਼ਾਰਟ ਵਾਕ ਕਰਨੀ ਹੈ ਤਾਂ ਇੱਕ ਬ੍ਰਿਜ ਤੇ ਚੜੋ, ਉੱਥੋਂ ਵਾਪਸ ਆ ਜਾਓ। Your choice, but definitely definitely video ਚੰਗੀ ਲੱਗ ਰਹੀ ਹੈ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਕਰ ਲਿਓ ਚੈਨਲ ਨੂੰ।
This baby what? Let's ask them if we can keep the dog.
Listen, listen.
Listen, bird life.
Let's keep the dog.
ਇਸ ਜਗ੍ਹਾ ਤੇ ਬਰਡ ਲਾਈਫ ਬਹੁਤ ਆ, ਸਾਨੂੰ ਬਹੁਤ ਪੰਛੀਆਂ ਦੀਆਂ ਆਵਾਜ਼ਾਂ ਸੁਣ ਰਹੀਆਂ।
Let's keep, see if we can keep the dog.
ਨਹੀਂ, ਡੌਗ ਨੂੰ ਨਾ ਹੱਥ ਨੇ ਧੋਣ ਦਾ ਔਖਾ ਹੋ
Mm,
ਔਰ ਸਾਹਮਣੇ ਨਾ ਪਹਾੜੀ ਜੀ ਦਿਖਦੀ ਆ ਨਿੱਕੀ ਜੀ, ਤੇ ਉਹਦੇ ਉੱਤੇ ਸਾਨੂੰ ਪੌੜੀਆਂ ਵੀ ਦਿਖ ਰਹੀਆਂ ਨੇ, ਤਾਂ ਸੋਚ ਰਹੇ ਆ ਵੀ ਜਾਈਏ ਕਿ ਨਾ ਆਹ ਵਾਲੀਆਂ। ਜੇ ਲੀਨ ਲੀਨ ਤੂੰ ਲੀਨ ਤੂੰ ਚੜ ਜਾਏਗੀ?
ਹੋਰ ਦਿਨ ਆਵਾਂਗੇ।
Yeah, they're forty. Do you see those black?
ਹਾਂ, ਉਹ ਤਾਂ ਮੈਂ ਦੇਖ ਲਿਆ।
Let's go up.
ਨਹੀਂ ਨਾ, ਦੋ ਤਿੰਨ ਕਿਲੋਮੀਟਰ ਆਪਾਂ ਆ ਗਏ, ਦੋ ਤਿੰਨ ਕਿਲੋਮੀਟਰ ਵਾਪਸ ਵੀ ਜਾਣਾ, ਸੋ
More than that now.
ਇਹ ਚੱਕਰ ਆ, ਜਿੱਥੇ ਫੈਂਸ ਲੱਗੀ ਹੋਵੇ ਉੱਥੇ ਨਹੀਂ ਜਾ ਸਕਦੇ ਆਪਾਂ।
ਹੈ।
Oh, maybe it's dangerous, like mouses in there or something.
ਹੂੰ ਹੂੰ, ਐਵੇਂ ਹੀ ਐਵੇਂ ਹੀ ਆ।
ਮਾਊਸ ਨੂੰ punjabi ਚ ਕੀ ਕਹਿੰਦੇ ਆ?
Um, kitty.
Mouse ਨੂੰ punjabi ਚਿੜੀ ਕੌਣ ਕਹਿੰਦਾ?
ਚੂਹਾ।
ਚੂਹਾ।
ਚੂਹਾ, ਚੂਹਾ, ਚੂਹਾ।
ਚੂਹਾ ਤੇ ਨੱਕ ਦਾ ਹੁੰਦਾ।
ਅੱਛ- ਨਹੀਂ, ਉਹ ਵੀ ਚੂਹਾ ਹੀ ਹੁੰਦਾ ਪੁੱਤ, punjabi ਚ ਬਹੁਤ ਕੁਝ ਹੁੰਦਾ ਇਦਾਂ ਦਾ।
ਹਾਂ, ਇੱਕ punjabi ਦਾ ਵਰਡ ਦੇ ਤਿੰਨ ਤਿੰਨ ਮੀਨਿੰਗ ਨਿਕਲ ਰਹੇ ਹੁੰਦੇ ਆ।
ਸਹੀ ਗੱਲ ਆ। ਹੋਰ ਪੱਥਰ ਦੇ ਅੱਗੇ ਕੁੜੀ ਨੂੰ।
I'm gonna throw this in the pond.
ਬਸ ਬਸ।
ਸੋ ਆਹ ਪਹਾੜੀ ਤਾਂ ਜੀ private Property ਆ ਕਿਸੇ ਦੀ, ਇੱਧਰ gate ਗੂਟ ਫੈਂਸਿੰਗ ਲੱਗੀ ਹੋਈ ਆ, ਇੱਧਰ ਨਹੀਂ ਜਾ ਸਕਦੇ ਆਪਾਂ।
I see the fish. I'm gonna ask if I can keep the dog.
ਨਹੀਂ ਤਾਂ ਸੋਚਦੇ ਸੀ ਵੀ ਇਹਤੇ ਚੜ ਕੇ ਆਈਏ।
ਇਹ ਡੱਕ ਹੈ ਕੀ ਹੈ?
ਉਹ ਇੱਕ ਲੱਤ ਹੀ ਖੜੀਆਂ ਨਾ,
ਹਾਂ, ਡਿਫਰੈਂਟ ਬਰਡ ਆ।
Mama.
Zoom ਕਰਿਓ ਮਾੜਾ ਜਿਹਾ, ਨੇੜੇ ਤੋਂ ਦੇਖਣਾ ਮੈਂ। ਹੋਰ ਕਰਿਓ।
ਹੋਰ ਨਹੀਂ ਹੁੰਦਾ
ਅੱਛਾ, ਵੈਸੇ ਬੜੀ ਸੋਹਣੀਆਂ ਨਾ ਡਕਸ ਤਾਂ ਨਹੀਂ ਹੈਗੀਆਂ ਇਹ, ਸੀਗਲਸ ਹੀ ਨੇ ਮੈਨੂੰ ਲੱਗਦਾ, ਬਲੈਕ ਤੇ ਬਰਾਊਨ ਚ ਨੇ।
ਕੁਛ ਹੋਰ ਹੀ। ਹੂੰ
ਨਾਰਮਲੀ ਆਪਾਂ ਵਾਈਟ ਦੇਖਦੇ ਹਾਂ ਨਾ।
ਤਕਰੀਬਨ ਆਪਾਂ ਤਿੰਨ ਕਿਲੋਮੀਟਰ ਮੇਰੇ ਖਿਆਲ ਨਾਲ ਮੈਂ ਨਹੀਂ ਤੁਰਿਆ ਹੋਵਾਂਗੇ ਨਾ। ਸੋ ਹੁਣ ਅਸੀਂ ਫੈਸਲਾ ਲਿੱਤਾ ਵੀ ਅਸੀਂ ਵਾਪਸ ਜਾਣੇ ਆ, ਕਿਉਂਕਿ ਤਿੰਨ ਕਿਲੋਮੀਟਰ ਵਾਪਸ ਵੀ ਜਾਣਾ ਪੈਣਾ। ਪਰ ਜਿਹੜਾ ਵੀ ਕੋਈ ਆਉਂਦਾ ਇੱਥੇ ਤੁਰ ਕੇ ਨਾ ਤੇ ਨਾਲ ਡੌਗ ਹੁੰਦਾ, ਐਲੀਨ ਹਰੇਕ ਨੂੰ ਪੁੱਛ ਲੈਂਦੀ ਆ ਪਹਿਲਾਂ, ਕਹਿੰਦੀ, "Is it a nice dog? Friendly ਆ ਕੁੱਤਾ?" ਤੇ ਜੇ ਉਹ ਕਹਿੰਦੇ ਯੈਸ, ਫਿਰ ਇਹ ਪੈਟ ਕਰਦੀ ਆ, ਉਹਨਾਂ ਖੇਡਦੀ ਆ, ਇਹਨੂੰ ਬੜਾ ਵਧੀਆ ਲੱਗਦਾ। ਬਾਕੀ ਜਿਵੇਂ ਪਹਿਲਾਂ ਵੀ ਦੱਸਿਆ ਨਾ, ਇੱਥੇ ਨੇਚਰ ਨਾਲ ਬਹੁਤ ਸੋਹਣਾ ਕਨੈਕਸ਼ਨ ਬਣਦਾ, ਕਿਉਂਕਿ ਇੱਥੇ ਨਾ ਬਰਡ ਲਾਈਫ ਜਿਹੜੀ ਨੇਚਰਲ ਹੁੰਦੀ ਆ, ਉਹ ਬਹੁਤ ਆ ਆਲੇ ਦੁਆਲੇ, ਕਿਉਂਕਿ ਪਾਣੀ ਖੜਾ ਵਾ। ਜਿਵੇਂ ਕਿਹੜਾ ਏਰੀਆ ਮਨੀ ਇਹਨੂੰ ਕਹਿ ਦਿੰਦੇ ਆ ਜਿੱਥੇ ਜਾ ਹੈ?
ਲੇਕਸ ਏਰੀਆ ਹੀ ਹੈ, ਲੇਕਸ ਏਰੀਆ ਹੀ ਕਹਿੰਦੇ ਆ।
ਨਹੀਂ, ਲੇਕਸ ਏਰੀਆ ਤੇ ਜਿੱਥੇ ਪਾਣੀ ਪੂਣੀ ਖੜਾ ਹੁੰਦਾ, ਨੇਚਰਲ ਮਤਲਬ ਗਰੋਥ ਹੋਈ ਹੁੰਦੀ ਆ।
ਰਿਜ਼ਰਵ।
ਹਾਂ, ਰਿਜ਼ਰਵ ਟਾਈਪ ਆ ਇਹ। ਤੇ
ਇਹ ਇੱਕ ਮੂਵੀ 'ਚ ਨਹੀਂ ਆਇਆ ਪੁੱਛਦਾ ਹੁੰਦਾ, ਉਹਨੂੰ ਯਾਦ ਹੀ ਨਹੀਂ ਆਉਂਦਾ ਹੁੰਦਾ ਪ੍ਰੋਪਰ ਨੇਮ।
ਨਹੀਂ, ਇਹਨੂੰ ਕੁਝ ਹੋਰ ਕਹਿੰਦੇ, ਜਿੱਥੇ ਆਪਾਂ ਉਹ ਕੀ ਕਹਿ ਦਿੰਦੇ ਹੁੰਦੇ ਆ, ਜਿਵੇਂ ਦਲਦਲ ਹੁੰਦੀ ਆ ਜਾਂ ਇਦਾਂ ਇਦਾਂ ਦਾ ਏਰੀਆ ਵੀ ਕਾਫੀ ਮੈਨੂੰ ਦਿਖਿਆ ਵੀ ਚਿੱਕੜੇ ਚਿੱਕੜ ਆ ਉਹਦੇ ਵਿੱਚ।
ਸੁਨੀਲ ਸ਼ੈਟੀ ਆ ਉਹ ਵਿੱਚ ਤੇ ਅਕਸ਼ੇ ਕੁਮਾਰ। ਹਾਂ
ਤੇ ਵਿੱਚ ਹਾਂ, ਆਹ ਚੀਜ਼ਾਂ ਆਹ ਚੀਜ਼ਾਂ ਬਹੁਤ ਉੱਗੀਆਂ ਹੋਈਆਂ ਨੇ ਸਾਰੇ ਪਾਸੇ ਤੇ ਅਲੱਗ-ਅਲੱਗ ਪੰਛੀ ਇੱਥੇ ਬਹੁਤ ਨੇ।
ਹਾਂ, ਪਰ ਇੱਥੇ ਦਲਦਲ ਨਹੀਂ ਆ, ਉਹ ਹੈਗੇ ਚਿੱਕੜੀ ਏਰੀਆ ਦੇ। ਨਾਈਸ ਫਲਾਵਰ ਬਣ ਗਿਆ ਨਾ।
ਚੱਲ ਹੀ ਨਾ ਜਾਓ। ਸੋ ਨੋਟੀ ਨੀਨਾ। ਮੈਨੂੰ ਵੀ ਕੋਈ ਪੁੱਛਦਾ ਵੀ ਨਾ ਵੀ ਜੇ ਨੀਨਾ ਤੁਹਾਡੀ ਨਾਈਸ ਆ ਕਿ ਨੋਟੀ ਆ, ਤਾਂ ਮੈਂ ਕਹਿੰਦਾ ਨਾ, very naughty, don't touch her. Bye bye Nina, see you. ਰਾਤ ਨੂੰ ਇੱਥੇ ਹੀ ਸੋ ਜੀ। Bye bye. ਪੁੱਤਾ, ਹੱਥ ਛਿੱਲ ਦਿੰਦੇ ਹੁੰਦੇ ਆ, ਖਿੱਚਣਾ ਇਹਨੂੰ।
ਆ ਜਾ ਮੈਡਮ।
ਅੱਛਾ, ਜਾਂਦੇ ਜਾਂਦੇ ਹੋਰ ਇੱਕ ਗੱਲ ਤੁਹਾਨੂੰ ਦੱਸ ਦਈਏ ਵੀ ਇੱਥੇ ਟਰੀ ਵੀ ਲਾਏ ਹੋਏ ਨੇ ਇਹਨਾਂ ਨੇ, ਆ ਜਗ੍ਹਾ ਜਗ੍ਹਾ ਤੇ ਸਾਨੂੰ ਦੇਖਣ ਨੂੰ ਮਿਲੇ ਨੇ। ਇਹ ਟਾਈਮ ਦੇ ਨਾਲ ਉੱਗਣਗੇ ਤਾਂ ਇੱਥੇ ਛਾਂ ਦੀ ਵੀ ਥੋੜੀ ਬਹੁਤੀ ਨਾਲ ਸਹੂਲਤ ਹੋਇਆ ਕਰੂਗੀ, ਪਰ ਵਧੀਆ ਚੀਜ਼ ਆ। ਇਸ ਟਾਈਮ ਤਾਂ ਜਿਵੇਂ ਐ ਕਹਿ ਲਓ ਵੀ ਕਾਈਂਡ ਆਫ ਰੜਾ ਮੈਦਾਨ ਆ, ਬਟ ਜਿਵੇਂ ਬਹੁਤ ਜ਼ਿਆਦਾ ਧੁੱਪ ਹੋਵੇ ਤਾਂ ਤੁਹਾਨੂੰ ਸਨ ਹੈਟ ਵਗੈਰਾ ਲੈਣੀ ਚਾਹੀਦੀ ਆ ਸਨਬਰਨ ਤੋਂ ਬਚਣ ਲਈ, ਬਟ ਅਸੀਂ ਹੁਣ ਸਿਰ ਨੂੰ ਧੁੱਪ ਲਵਾ ਰਹੇ ਹਾਂ।
ਲੀਨਾ ਆ ਗਈ, ਆ ਗਈ। ਮੈਂ ਕਿਹਾ ਉੱਥੇ ਬਹਿ ਗਈ ਕਿਤੇ।
It's making me fast.
ਬੜਾ ਟਾਈਮ ਲਾਇਆ ਟੋਪੀਆਂ ਹੇਠੋਂ ਚੱਕਣ ਨੂੰ। ਮੈਂ ਤਾਂ ਤੇਰਾ mood ਨਹੀਂ ਆ ਚੱਕਣ ਨੂੰ।
It made me
ਦੇਖ ਕੇ ਮੂਹਰੇ ਸਾਈਡ।
ਇਧਰਲੀ ਸਾਈਡ ਤੇ ਮੋਟਰਵੇ ਆ ਆਪਣਾ, ਜਿਹਦੀਆਂ ਗੱਡੀਆਂ ਲੰਘ ਰਹੀਆਂ ਨੇ। ਉਹ ਸੁੱਤੇ ਪਏ ਨੇ।
like that. Coffee.
I don't know, ਕਈ ਲੋਕ ਇਦਾਂ ਹੀ ਦੌੜਦੇ ਹੁੰਦੇ।
Hmm. Just because you're tired. Did I just hit your teeth?
ਆ ਵੀ ਨਹੀਂ, ਇੱਕ ਮਿੰਟ।
ਹੂੰ
ਆਹ ਰੁੱਖ ਜਿਹੜੇ ਪਾਣੀ ਵੱਲ ਨੂੰ ਥੋੜੇ ਝੁਕੇ ਹੁੰਦੇ ਆ, ਬੜੇ ਸੋਹਣੇ ਲੱਗਦੇ ਆ, ਹਨਾ?
ਬਿਊਟੀ ਹੈ ਇਹ ਵੀ।
ਹੂੰ ਘਾਹ ਦੇਖੋ ਕਿੱਥੇ ਉੱਗਿਆ, ਟਰੀ ਗਿਰਿਆ ਹੋਇਆ ਉਹਦੇ ਐਜ ਤੇ ਬਿਲਕੁਲ।
ਉਹ ਪਤਾ ਨਹੀਂ ਕੀ ਲਾਇਆ ਹੋਇਆ ਆਹ ਚੀਜ਼। ਹੋ ਤੇਰੀ
ਤੁਹਾਨੂੰ ਕਿੱਦਾਂ ਪਤਾ ਸੀ ਇੱਥੇ ਆਉਂ?
ਸ਼ਰਾਰਤੀ, ਮੈਨੂੰ ਕਿੱਥੋਂ ਪਤਾ ਸੀ?
ਨਹੀਂ ਪਤਾ ਸੀ, ਤਾਂ ਹੀ ਤਾਂ ਡਰਾਇਆ।
ਜਾ ਨਹੀਂ।
ਗੋਲੀ ਨਾ ਕਿ ਮੈਂ ਕਿਹਾ ਤੂੰ ਉੱਤੇ ਖੜ ਜਾ, ਡੜਨ ਲੱਗੂ ਅੱਗੇ ਨੇ ਹਨਾ।
ਹਾਂ, ਮੈਨੂੰ ਐਂ ਲੱਗਿਆ।
ਮੈਂ ਇੱਥੇ ਖੜ ਗਈ ਪਿੱਛੇ ਸਕੀਮ ਲਗਾ ਕੇ।
ਅੱਛਾ, ਹੁਣ ਮੇਰੀ ਵਾਰੀ।
ਹਾਂ
ਖੰਭਿਆਂ ਤੇ ਵੀ ਨਾਂ ਲਿਖ ਕੇ ਕਹਿੰਦੀ ਮੇਰਾ ਖੰਭਾ ਵਾ। ਹਾਂ, ਇੱਕ ਵਾਰ ਟਰਸਟ ਪਾਵਰ ਵਾਲਿਆਂ ਨੇ ਲਾਇਆ ਹੋਇਆ, ਓਨਡ ਬਾय ਟਰਸਟ ਪਾਵਰ। ਦੇ ਦੋ ਪਾਗਲ ਜੀ। ਦੇਖੀ, ਸਾਰੇ ਵਾਈਟ ਫਲਾਵਰਸ ਆ ਇੱਥੇ ਹੈ, ਕਿੱਡਾ ਸੋਹਣਾ ਲੱਗਦਾ।
ਹਾਂ, ਗ੍ਰੀਟਨ ਚ ਸਾਰੇ ਪਿੰਕ ਲਾਏ ਆ ਇਹਨਾਂ ਨੇ, ਇੱਧਰ ਸਾਰੇ ਵਾਈਟ ਲਾਏ ਆ।
ਇੱਧਰ ਵਾਈਟ ਨੇ। ਹਾਂ, ਪਾਪਾ ਮੋ ਆਈਏ ਤੇ ਅਸੀਂ ਮੱਠੀਆਂ ਨਾ ਖਾਈਏ, ਇਹ ਕਿੱਦਾਂ ਹੋ ਸਕਦਾ? ਉਹ ਨਹੀਂ, ਸੌਰੀ, ਆਈ ਮੀਨ ਪਾਪਾ ਮੋ ਆਈਏ ਤੇ ਤੁਹਾਨੂੰ ਮਿਲਣਾ ਹੀ, ਇਹ ਕਿੱਦਾਂ ਹੋ ਸਕਦਾ?
ਮੈਂਬਰ ਭਾਵੇਂ ਇਕੱਲਾ ਹੀ ਅੱਜ ਘਰ।
ਸਹੀ ਗੱਲ ਆ। ਇਹ ਨਹੀਂ ਕਹਿਣਾ ਵੀ ਅਸੀਂ ਚਾਹ ਪਾਣੀ ਪੀਣਾ ਹੈ।
ਐਕਚੁਅਲੀ ਅਸੀਂ ਸਾਡੀ ਚਾਹ ਦੀ ਤਮਾ ਸੀਗੀ ਤੇ ਸਾਨੂੰ ਕੋਈ ਲੱਭ ਨਹੀਂ ਸੀ ਰਿਹਾ ਵੀ ਅਸੀਂ ਚਾਹ ਕਿੱਥੇ ਪੀਏ ਹੁਣ। ਫਿਰ ਅਸੀਂ ਕਿਹਾ ਵੀ ਜੇ ਇੱਕ ਆਪਣਾ ਘਰ ਹੈਗਾ, ਫਿਰ ਆਪਾਂ ਕਿਸੇ ਦੇ ਵੱਲ ਕਿਉਂ ਦੇਖੀਏ ਨਾ।
ਸਹੀ ਗੱਲ ਆ।
ਫਿਰ ਅਸੀਂ ਆ ਕੇ ਆ ਡੱਬਾ ਲੱਭਿਆ। ਦੇਖੋ ਜੀ, ਪ੍ਰੈਜੈਂਟੇਸ਼ਨ ਤੇ ਨਾ ਜਾਇਓ, ਸਵਾਦ ਬਹੁਤ ਨੇ, ਸਵਾਦ ਬਹੁਤ ਨੇ।
ਆਪ ਆਪਣੇ ਘਰ 'ਚ ਪ੍ਰੈਜੈਂਟੇਸ਼ਨ ਨਹੀਂ ਹੁੰਦੀ, ਆਪਣੇ
ਹਾਂ,
ਹਾਂ,
ਘਰ 'ਚ ਤਾਂ
ਸਾ- ਸਾਡੇ ਡੱਬਾ ਰੱਖਿਆ ਵੀ ਨਹੀਂ, ਸਿੱਟਿਆ ਸਾਡੇ ਵਿੱਚ ਆ ਕੇ।
ਏਦਾਂ ਹੀ ਡੱਬਾ ਰੱਖਦਾ ਲੈ ਕੇ। ਉਹ ਦੇਖੋ ਅਵਕਾਡੋ, ਕਹਿੰਦੀ ਅਵਕਾਡੋ ਲੈ ਕੇ ਜਾਣੇ ਆ।
ਮੈਂ ਮੈਂ
ਮੈਂ ਕਿਹਾ ਹਾਂ, ਅਵਕਾਡੋ ਦੇ ਬਕਟੇ ਫੜਾ ਦੀ ਜਾ ਕੇ। ਕੋਈ ਪ੍ਰੈਜੈਂਟੇਸ਼ਨ ਵੱਲ ਧਿਆਨ ਨਹੀਂ ਹੈਗਾ।
ਆਹੋ,
ਪ੍ਰੈਜੈਂਟੇਸ਼ਨ ਲੈ, ਆਪਣੇ ਘਰ 'ਚ ਕਾਹਦੀ ਪ੍ਰੈਜੈਂਟੇਸ਼ਨ?
ਤੇ ਬਾਲਟੀ ਬਾ- ਅੱਛਾ, ਬਾਲਟੀ ਦੇ ਵਿੱਚ ਕੀ ਅਵਕਾਡੋ ਨੇ?
ਹੂੰ,
ਓ ਮਾਈ ਗੋਡ,
ਖਾ ਦੇ ਲੋ ਤਾਂ।
ਅਵਕਾਡੋ ਖਾ ਲਓ। ਹੋਰ ਸਤਿ ਸ੍ਰੀ ਅਕਾਲ।
ਜੇ ਬਿਨਾਂ ਬਿਨਾਂ ਦੱਸੇ ਆਓਗੇ ਤਾਂ ਏਦਾਂ ਹੀ ਕੁਝ ਮਿਲੇਗਾ ਨਹੀਂ।
ਅਸੀਂ ਆਉਣਾ ਹੀ ਬਿਨਾਂ ਦੱਸਿਆ।
ਬਸ
ਸਤਿ ਸ੍ਰੀ ਅਕਾਲ।
ਸ਼ੁਕਰ ਸ਼ੁਕਰ ਹੈ ਮੈਂ ਨਹਾ ਲਿਆ, ਨਾਈਟ ਸੂਟ ਚੇਂਜ ਕਰ ਲਿਆ, ਕਿਤੇ ਮੈਂ ਪਜਾਮਾ ਪਾਇਆ ਹੋਇਆ।
ਦੇਖਿਆ,
ਸਹੀ ਗੱਲ ਆ।
ਸਤਿ ਸ੍ਰੀ ਅਕਾਲ ਦਾ ਵੀ ਜਵਾਬ ਨਹੀਂ ਦਿੰਦੇ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਤੇ ਘਰ ਵਾਲੇ ਨੂੰ ਕਿੱਥੇ ਭੇਜਿਆ?
ਘਰ ਵਾਲਾ ਜਵਾਕ ਨੂੰ ਲੈ ਕੇ ਚਿਪਮੰਕਸ ਗਿਆ ਹੈ।
ਤਾਂ ਹੀ ਸਾਡੇ ਸਾਡੇ ਅੱਗੇ ਚਿਪਸ ਨੇ, ਚਿਪਸ ਜੇ ਰੱਖਤੇ। ਮੈਨੂੰ ਤਾਂ ਸਮਝ ਨਾ ਆਵੇ ਵੀ ਇਹਨੂੰ ਮੱਠੀਆਂ ਕਵਾਂ ਜਾਂ ਮਟਰੀ ਕਵਾਂ ਜਾਂ ਹੋਰ ਗੱਲਾਂ ਦੀਆਂ ਗੱਲਾਂ।
ਤਰਨ।
ਉਹਦੀ ਮਟਰੀ ਸਵਾਦ ਆ।
ਹੂੰ,
Thank you ਭਾਜੀ।
ਓਹ ਸੌਰੀ, ਮੱਠੀਆਂ ਸਵਾਦ ਆ।
ਮੱਠੀਆਂ ਨੇ, ਚੌਰਸ ਚੌਰਸ।
ਕਿ ਤੁਸੀਂ ਅੱਛਾ, ਜਦ ਤੁਸੀਂ ਬਣਾਉਣ ਲੱਗੇ ਸੀ?
ਅੱਜ ਕੱਲ ਸਾਰੇ ਆਪਣੇ ਆਪਣੇ ਮਤਲਬ ਅਕੋਰਡਿੰਗ ਸ਼ੇਪਸ ਬਣਾਉਂਦੇ ਆ ਨਾ।
Here is
ਉਹ ਸਟੈਂਡ ਲੈ ਗਈ, ਸਟੈਂਡ ਲੈ ਗਈ ਮਨੀਸ਼ਾ।
ਅੱਛਾ,
here is ਗੋਲ ਵਾਲੀਆਂ।
ਫਿਰ ਤੁਸੀਂ ਆਹ ਡੱਬਾ ਕਿਉਂ ਦਿੱਤਾ ਸਾਨੂੰ?
ਗੋਲ ਵਾਲੀਆਂ ਵੀ ਹੈਗੀਆਂ।
ਪਹਿਲਾਂ ਆਹ ਮੁਕਾਉਣਾ।
ਇਹਦੇ 'ਚ ਥੋੜਾ ਨਮਕ ਜ਼ਿਆਦਾ ਹੈ ਤੇ ਮੈਨੂੰ ਪਤਾ ਤੁਸੀਂ ਨਮਕ ਜ਼ਿਆਦਾ ਨਹੀਂ ਖਾਂਦੇ।
ਅੱਛਾ, ਨਹੀਂ, ਮੈਂ ਤਾਂ ਨਹੀਂ ਖਾਂਦਾ, ਮਨੀ ਖਾ ਲੂਗੀ।
ਹਾਂ, ਇਹ ਗੋਲ ਨੇ। ਇੱਕ ਦਿਨ ਮੈਂ ਏਦਾਂ ਬਣਾਈਆਂ ਸੀਗੀਆਂ, ਪਰ ਫਿਰ ਜਦੋਂ ਮੈਂ ਗੋਲ ਕੱਟਦੀ ਸੀ ਤੇ ਉਹਨਾਂ ਦੀਆਂ ਸਾਈਡਾਂ ਤੋਂ ਆਟਾ ਵਧੀ ਜਾ ਰਿਹਾ,
ਮਨੀਸ਼ਾ ਸਟੈਂਡ ਲੈ ਗਈ।
ਜਾਂ ਮੈਂ ਨਹੀਂ, ਮੈਂ ਦਿਖਾ ਤਾ ਦਵਾਂ, ਨਹੀਂ
ਵਧੀ ਜਾ ਰਿਹਾ ਸੀ। ਫਿਰ ਆ ਲੋਟ ਮੈਂ ਨੈਕਸਟ ਡੇ ਬਣਾਇਆ।
ਫਿਰ ਆਪਾਂ ਆਪ ਦੇਖਾਂਗੇ ਫਿਨਿਸ਼।
ਤਾਂ ਸਾਰਿਆਂ ਨੇ ਕਹਿਣਾ ਮਨੀਸ਼ਾ ਨੂੰ ਗੋਲ ਮੱਠੀ ਨਹੀਂ ਬਣਾਉਣੀ ਆਉਂਦੀ।
So Manisha can make gol matthi.
Next day ਮੈਂ ਫਿਰ ਆਹ ਲੋਟ ਬਣਾਇਆ, ਫਿਰ ਮੈਂ Square ਕੱਟਿਆ ਕਿ ਉਹ ਆਟਾ ਨਾ ਵਧੇ।
She can make gol matthi.
ਹੂੰ
ਬਟ ਜਦੋਂ ਇਹ ਗੋਲ ਕਰਦੇ ਆ, ਨੂਣ ਵੱਧ ਪਾ ਦਿੰਦੇ ਆ ਵੀ ਕੋਈ ਹੋਰ ਨਾ ਖਾਵੇ।
ਹੂੰ
ਉਹ ਤਰਨ ਖਾਂਦੇ ਜ਼ਿਆਦਾ, ਮੈਂ ਨਾ ਨਮਕ ਨਹੀਂ ਖਾਂਦੀ। ਗਲਤੀ ਨਾਲ ਪੈ ਗਿਆ ਸੀਗਾ।
ਬਟ ਆਹ ਸਵਾਦ ਆ।
ਨਾ ਠੀਕ ਹੈ, ਮੈਨੂੰ ਤਾਂ ਠੀਕ ਲੱਗਿਆ।
ਮੈਨੂੰ ਜ਼ਿਆਦਾ ਲੱਗਿਆ, ਮੈਂ
ਮੇ ਵੀ ਮੇਰਾ ਗਲਾ ਖਰਾਬ, ਮੈਨੂੰ ਪਤਾ ਹੀ ਨਾ ਲੱਗ ਰਿਹਾ ਹੋਵੇ।
ਸ਼ਾਇਦ, ਪਰ ਮੈਨੂੰ ਜ਼ਿਆਦਾ ਲੱਗਿਆ ਸੀ।
ਵੱਡੀ ਗੱਲ ਆ, ਕਰੰਚੀ ਆ।
ਅਸੀਂ ਅਸੀਂ ਕੀ ਅਸੀਂ ਵਾਕ ਤੇ ਨਿਕਲ ਗਏ ਫਿਰ।
ਚਲੋ ਕੋਈ ਗੱਲ ਨਹੀਂ, ਆਲਰਾਈਟ।
ਮਨੀਸ਼ਾ, ਅਸੀਂ ਫਿਰ ਵਾਕ ਤੇ ਚਲੇ ਗਏ ਉੱਠ ਕੇ
ਤੁਸੀਂ ਵਾਕ ਤੇ ਚਲੇ ਗਏ, ਅਸੀਂ ਹਰੀਹਰਾਂ ਵੱਲ।
ਨੌ ਕੁ ਵਜੇ।
ਆ ਤੁਸੀਂ ਲੱਭ ਲਿਆ ਉੱਲੂ ਵਾਲਾ ਕੱਪ ਮੇਰੇ ਵਾਸਤੇ?
ਹੋਰ ਇਹ ਤੋਂ ਪਹਿਲਾਂ ਭਾਜੀ ਤੁਸੀਂ ਮੈਨੂੰ ਆਖੋ ਵੀ ਉੱਲੂ ਵਾਲਾ ਨਹੀਂ ਦਿੱਤਾ ਮੈਂ
ਚੰਗਾ ਕੀਤਾ। ਹੁਣ ਕੱਪਾਂ ਚੋਂ ਕੱਪ ਹੈ ਮੇਰਾ ਫੇਵਰੇਟ ਕੱਪ ਆ ਜੀ।
ਹੈ ਵੀ ਗੁੱਡ ਸਾਈਜ਼ ਦਾ ਨਾ, ਖੁੱਲਾ ਡੁੱਲਾ ਇਹ।
ਮੈਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ, ਮੈਂ ਤੈਨੂੰ ਦੱਸ ਕੀ ਕਿਹਾ?
ਅੱਜ ਗੁੱਸੇ ਆ ਤੁਹਾਡੇ ਨਾਲ।
ਵਿਚਾਰਾ ਵੀ
ਮੈਂ ਕੀ ਕਿਹਾ ਤੈਨੂੰ? ਮੈਂ ਕੀ ਕਿਹਾ ਤੈਨੂੰ? ਉਹ ਨਹੀਂ ਨਹੀਂ, ਚੱਲ ਉਹਦੇ ਮੰਮਾ, ਉਹਦੇ ਮੰਮਾ, ਉਹਦੇ ਮੰਮਾ, ਉਹਦੇ ਮੰਮਾ,
ਕੀ ਹੋ ਗਿਆ ਸੋਨਿਆ? ਓਹੋ, ਨਿਹਾਲ ਖੁਸ਼ ਨਹੀਂ ਅੱਜ।
ਆਏ ਹਾਏ
ਮੰਮਾ, ਤੁਹਾਨੂੰ ਇਹ ਸਾਂਭਣਾ ਪੈਣਾ ਆ
ਉਹਦੇ ਮੰਮਾ, ਉਹਦੇ, ਉਹ ਦੇਖ,
ਹੈ, ਓਏ ਓਏ ਓਏ
ਨਿਹਾਲ ਆਪਣਾ।
ਉਹਦੇ, ਉਹਦੇ
ਓਏ।
ਕੀ ਹੈ ਜੀ, ਉੱਠੋ।
ਹੁਣ ਭਾਜੀ ਫਿਰ
ਆ ਯਾਰ, ਇਹਨੇ ਕਿੰਨੇ ਦਸ ਕਿਲੋ ਕੱਢੋ, ਵੀਹ ਕਿਲੋ।
ਹੁਣ ਤੁਸੀਂ ਤਾਂ ਮੇਰੇ ਜੇਠ ਲੱਗਦੇ ਹੋ, ਇਹਦੇ ਜਵਾਈ ਭਾਈ ਨੂੰ ਬਾਲਟੀ ਚਕਾਈ ਹੋਵੇ ਯਾਰ।
ਆਹ ਸਹੀ ਗੱਲ ਆ, ਗਲਤ ਗੱਲ ਆ। ਮੈਂ ਤਾਂ ਉਹਦੀ ਕੰਮ ਕਰਾਉਣ ਨੂੰ ਆ ਗਈ।
ਕਰਤੀ ਗੱਲ। ਚਲੋ ਚਲੋ ਹੁਣ।
ਥੋੜੇ ਹੋਰ ਕੱਢ ਲਓ, ਪਾਰ ਕੱਢ ਜੂ।
ਲੈ ਜਾਓ ਤੁਸੀਂ ਹੁਣ, ਤੁਸੀਂ ਆਪ ਹੀ ਆਖਿਆ ਵੀ ਸਾਡੇ ਪੰਜ ਛੇ ਇੱਕ ਦਿਨ ਦੇ ਲੱਗਦੇ ਨੇ, ਇਹ ਤੁਸੀਂ ਹਫਤੇ ਚ ਮੰਗਾ ਦੋਗੇ।
ਚੱਲ ਵੀ ਨਿਹਾਲ ਸਿੰਘ, ਤੂੰ ਮੇਰੀ ਗੋਦੀ ਨਹੀਂ ਆਇਆ, ਜਿਹੜੇ ਤੂੰ ਕੀਤੇ ਨਾ ਨਖਰੇ ਅੱਜ ਮੇਰੇ ਨਾਲ,
ਅੱਜ ਬਹੁਤ ਤੁਹਾਨੂੰ ਅੱਖਾਂ ਕੱਢੀਆਂ ਨਿਹਾਲ ਨੇ।
ਇਹ ਯਾਦ ਰੱਖੇ ਜਾਣਗੇ।
ਹਲੇ ਆ ਜਾਂਦਾ ਤੁਹਾਡੇ ਕੋਲ, ਡਰਾਮੇ ਕਰਦਾ ਆ ਨਾ।
ਡਰਾਮੇ ਕਰਦਾ ਮੇਰੇ ਕੋ।
ਅੱਖਾਂ ਦੇਖੋ ਤੁਹਾਨੂੰ ਤਿਉੜੀਆਂ ਕਿਵੇਂ ਪਾਈਆਂ ਤੁਹਾਡੇ ਤੇ।
ਹੂੰ ਹੂੰ ਅੱਛਾ, ਨਹੀਂ ਨਹੀਂ ਨਹੀਂ, sorry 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 sorry, I love you.
ਹੂੰ ਰੋ ਨਾ ਦੇਈ ਹੁਣ। ਆਈ ਨੋ, ਆਈ ਨੋ, ਐਵੇਂ ਥੋੜੀ ਅਸੀਂ ਰੋਬ ਸਹਿੰਦੇ ਆ ਕਿਸੇ ਦਾ ਨਾ। ਹੂੰ ਕੋਈ ਨੀ, ਠੀਕ ਹੈ।
ਇਹ ਕੀ ਲੈਣ ਗਏ ਨੇ ਹੁਣ?
ਦੇਖ ਲਓ
ਕੁਛ ਤਾਂ ਲੈਣ ਗਏ ਨੇ।
ਟੈਂਟੜਾ ਟੈਂਟੜਾ, ਕੀ ਲੈ ਕੇ ਆਉਂ?
ਯਾਰ ਬਾਹਰ ਮੌਸਮ ਦੇ ਮੀਂਹ ਹੋਣੇ ਵਾਲਾ
ਹੁਣ ਲੈ ਕੇ ਫੇਰ ਤਾਂ ਨੀ ਤੁਰੇ ਆਉਂਦੇ ਤੁਸੀਂ।
ਕੀ ਹੈ ਕੀ ਇਹਦੇ ਵਿੱਚ?
ਆ। ਡੱਕੇ ਜੇ ਤੇਰੇ ਵਧੀਆ ਨੇ, ਮਨੀ ਪਲਾਂਟ ਐਨ ਵਧੀਆ ਚੜੇ ਹੋਏ ਆ ਉੱਤੇ ਹਨਾ।
ਸਟੈਂਡ ਟੁੱਟ ਗਿਆ ਸੀ, ਉਹਦੀਆਂ ਡੰਡੀਆਂ ਨੀ।
ਸੇਵੀਆਂ?
ਹਾਂ, ਸੇਵੀਆਂ।
ਦਹੀਂ ਭੱਲੇ।
ਅੱਛਾ, ਦਹੀਂ ਭੱਲੇ। ਆਏ ਹਾਏ।
ਹੂੰ ਮੈਂ ਇਹਨੂੰ ਕਹਾ ਰਹਿਣ ਦੇ, ਕੀ ਪਾ ਰਹੀ ਆ, ਰਹਿਣ ਦੇ। ਕਹਿੰਦੀ ਦੇਖ ਕੇ ਕਹਿ ਦੋ ਇੱਕ ਵਾਰ। ਜਦ ਮੈਂ ਦੇਖਿਆ, ਮੈਂ ਦਹੀਂ ਭੱਲੇ ਮੈਂ ਪਾ ਦੇ।